ਹਾਂ ਦੇਖ ਲਓ ਸਾਰੇ ਪਾਸੇ ਜੀਰੀ ਦਾ ਹਾਲ ਹੈ। ਇੰਨਾ ਮੀਂਹ ਪਿਆ, ਹਜੇ ਦੋ ਕੁ ਮਿੰਟ ਲਈ ਬੰਦ ਹੋਇਆ ਮੀਂਹ। ਇੱਧਰੋਂ ਵੀ ਕਲੋਨੀਆਂ ਦਾ ਪਾਣੀ ਵੀ ਇਸ ਲੋਟ ਇੱਧਰ ਨੂੰ ਜਾ ਰਿਹਾ ਪਾਣੀ। ਆਹ ਦੇਖ ਲਓ ਪਾਣੀ ਕਿਵੇਂ ਜਾ ਰਿਹਾ। ਇੱਧਰ ਹੈਗਾ ਗੁੱਜਰਾਂ ਦਾ ਬਾਈ ਵਿਹੜਾ। ਆਹ ਦੇਖੋ ਸਾਹਮਣੇ ਗੁੱਜਰ, ਇਹਨਾਂ ਦੇ ਅੰਦਰ ਤੱਕ ਪਾਣੀ ਚਲੇ ਗਿਆ ਸਾਰਾ ਹੀ। ਤੇ ਮੈਂ ਤੁਹਾਨੂੰ ਮੈਂ ਆਪਣੀ ਵੀ ਦਿਖਾ ਦਿੰਦਾ ਵੀਡੀਓ। ਆਹ ਦੇਖੋ, ਤੇ ਇਹ ਹਾਲਾਤ ਨੇ ਵੀਰੋ, ਮੈਂ ਤੁਹਾਨੂੰ ਦੱਸਣ ਲੱਗਿਆ। ਮੈਂ ਤੁਹਾਨੂੰ ਅੱਗੇ ਦਾ ਦਿਖਾਉਣਾ ਮੰਜ਼ਰ। ਆਹ ਦੇਖੋ ਕਿੰਨਾ ਕਿੰਨਾ ਪਾਣੀ ਖੜਾ। ਤੁਹਾਡੀ ਵੀਡੀਓ ਅੱਜ ਨੈੱਟ ਤੇ ਪੈਣੀ ਆਂਟੀ, ਵੀਡੀਓ ਤੁਹਾਡੀ ਨੈੱਟ ਤੇ ਪਾ ਦੇਣੀ ਅੱਜ।
ਬਾਹਰ ਬਾਹਰ ਕੋ ਡੁੱਬ ਗਈ ਗੁੱਜਰ।
ਉਹਦੀ ਪਾਉਣ ਲੱਗਿਆ ਸਦਾਮ ਵਾਲੀ।
ਉਹ ਉਹ ਡੁੱਬ ਗਿਆ ਗੁੱਜਰ, ਕੱਢ ਦੋ ਭਾਈ ਆ ਕੇ।
ਇੱਧਰ ਵੀ ਆ ਪਾਣੀ ਖੜਾ ਹੀ ਅੰਦਰ, ਅੰਦਰ ਨਹੀਂ ਗਿਆ ਪਾਣੀ ਹੈ ਨਾ ਜੀ।
ਹਾਂ।
ਹਾਂ ਦੇਖੋ ਬਈ ਇਹਨਾਂ ਦੇ ਅੰਦਰ ਵਿਹੜਾ, ਵਿਹੜੇ ਦੇ ਅੰਦਰ ਦਿਖਾਉਂਦੇ ਆ ਤੁਹਾਨੂੰ ਵੀ ਹਾਲਾਤ ਕੀ ਬਣੇ ਹੋਏ ਨੇ ਇਹਨਾਂ ਦੇ। ਆ ਬਾਈ ਮੀਂਹ ਦੇ ਵਿੱਚ ਹੀ ਲੱਗਿਆ ਆ ਨਾਲੇ ਦੇ ਘਰ ਵਾਲੀ।
ਨਹੀਂ ਨਹੀਂ ਨਹੀਂ, ਉਹ ਭਰਾਵਾ ਸਾਡੀ ਨਾ ਪਾਓ।
ਪਾਣੀ ਜਿੱਥੇ ਵੀ ਰਹਿੰਦਾ ਵਾ ਅੰਦਰ, ਉਹ ਤੁਹਾਨੂੰ ਦਿਖਾਉਣ ਲੱਗਿਆ। ਆਹ ਡੰਗਰਾਂ ਦੇ ਵਿਚਾਰੇ ਦਾ ਹਾਲ ਦੇਖੋ, ਡੰਗਰਾਂ ਦਾ ਵੀ ਬੁਰਾ ਹਾਲ ਹੋਇਆ। ਆਹ ਦੇਖੋ ਜੇ ਜਿੱਥੇ ਰੋਟੀ ਪਾਣੀ ਬਣਾਉਂਦੇ ਨੇ, ਆਹ ਦੇਖ ਲਓ ਰੋਟੀ ਪਾਣੀ ਵਾਲੀ ਜਗ੍ਹਾ ਤੇ ਵਿਚਾਰਿਆਂ ਦੀ ਕੰਧ ਵੀ ਡਿੱਗ ਗਈ। ਆਹ ਸਾਰੀ ਦੇਖ ਲਓ, ਇੰਨਾ ਮੀਂਹ ਪਿਆ ਵਿਚਾਰਿਆਂ ਦਾ ਛੱਪੜ, ਆਹ ਸਾਰਾ ਪਾਣੀ ਦੇਖ ਲਓ ਅੰਦਰ ਕਿਵੇਂ ਕਿਵੇਂ ਖੜਾ। ਜਿੱਥੇ ਪਾਣੀ ਆ ਦੇਖ ਲਓ ਕਿਵੇਂ ਆਹ ਗੋਡੇ ਗੋਡੇ ਪਾਣੀ ਖੜਾ, ਦੇਖ ਲਓ। ਆਹ ਦੇਖ ਲਓ ਤੁਸੀਂ ਪਾਣੀ ਕਿਵੇਂ ਅੰਦਰ ਤੱਕ ਪਾਣੀ ਖੜਾ ਵਾ, ਦੇਖ ਲਓ। ਆਹ ਇੱਥੇ ਵਿਚਾਰੇ ਪੈਂਦੇ ਸੀਗੇ, ਪਾਣੀ ਅੰਦਰ ਵਿਚਾਰੇ ਬੇਘਰ ਹੋ ਗਏ ਅੱਜ। ਆਹ ਦੇਖ ਲਓ ਪਾਣੀ ਸਾਰੇ ਪਾਸੇ ਪਾਣੀ ਪਾਣੀ ਖੜਾ। ਆਹ ਦੇਖ ਲਓ, ਆਹ ਦੇਖ ਲਓ ਵਿਚਾਰੇ ਇੰਨੇ ਤੰਗ ਹੋਏ ਹੋਏ ਨੇ ਵਿਚਾਰੇ। ਆਹ ਦੇਖ ਲਓ ਕਟਰੂ ਵਿਚਾਰਾ ਐਨ ਉੱਥੇ ਜਾ ਕੇ ਖੁੱਲ੍ਹੇ ਪਾਣੀ ਪਾਣੀ ਦੇ ਵਿੱਚ ਹੀ ਖੜਾ ਵਿਚਾਰਾ। ਆਹ ਦੇਖ ਲਓ ਕੀ ਹਾਲਾਤ ਨੇ ਵੀਰੋ ਯਾਰ ਪੰਜਾਬ ਦੇ ਹੋ ਗਏ। ਕੰਧ ਵੀ ਪਾਣੀ 'ਚ ਡਿੱਗ ਗਿਆ ਵਿਚਾਰਿਆਂ ਦਾ। ਇੱਥੇ ਰੋਟੀ ਪਾਣੀ ਪੱਕਦੀ ਸੀ ਇਹਨਾਂ ਦੀ। ਆਹ ਆਹ ਇੱਥੇ ਰਹਿੰਦੇ ਨੇ ਤੇ ਇੱਥੇ ਇਹਨਾਂ ਦੀ ਰੋਟੀ ਪਾਣੀ ਪੱਕਦੀ ਆ। ਆਹ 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 ਵੀਰ ਦਾ ਘਰ ਆ ਜਿਹਦਾ ਡਿੱਗਿਆ। ਪਾਣੀ ਅੰਦਰ ਅੰਦਰ ਇਹਨਾਂ ਨਾਲ ਖੜਾ। ਵੀਡੀਓ ਨੂੰ ਕਰਦੇ ਆ ਵੀਰੇ ਐਂਡ ਇੱਥੇ ਹੀ।